ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਇਲਾਕਾ ਸ਼੍ਰੀ ਚਮਕੌਰ ਸਾਹਿਬ ਦਾ ਇੱਕ ਬਹੁਤ ਭਖਿਆ ਹੋਇਆ ਮੁੱਦਾ, ਰੁਚੀਰਾ ਪੇਪਰਜ਼ ਲਿਮਟਿਡ ਦੀ ਲੱਗਣ ਵਾਲੀ ਪੇਪਰ ਮਿਲ ਦਾ ਪ੍ਰੋਜੈਕਟ, ਜੋ ਕਿ ਧੁਲਰਾਂ ਬਸੀ ਗੁੱਜਰਾਂ ਪਿੰਡ ਦੀ ਜ਼ਮੀਨ ਗੁਰਦੁਆਰਾ ਸ਼੍ਰੀ ਬੀੜ ਗੁਰੂ ਜੰਡ ਸਾਹਿਬ ਰੋਡ ਉੱਤੇ ਲੱਗਣ ਦੀ ਤਜਵੀਜ਼ ਆ, ਜਿਸ ਦੇ ਬਾਬਤ ਲੰਘੀ ਤੀਹ ਅਪ੍ਰੈਲ ਨੂੰ ਦੋ ਹਜ਼ਾਰ ਪੱਚੀ ਨੂੰ ਇੱਕ ਪਬਲਿਕ ਹੀਅਰਿੰਗ, ਜਨਤਕ ਸੁਣਵਾਈ ਹੋਈ, ਜਿਸ ਦੇ ਵਿੱਚ ਇਲਾਕੇ ਦੀ ਸੰਗਤ ਨੇ ਆਪਣੇ ਇਤਰਾਜ਼ ਤੇ ਆਪਣੇ ਸਵਾਲ ਉਹ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਕੰਪਨੀ ਦੇ ਮਾਲਕਾਂ ਨੂੰ, ਪ੍ਰੋਜੈਕਟ ਬਣਾਉਣ ਵਾਲਿਆਂ ਨੂੰ ਕੀਤੇ। ਉਹ ਜਦੋਂ ਸਵਾਲ ਹੁੰਦੇ ਸੀਗੇ, ਉਹਨਾਂ ਦੇ ਵਿੱਚ ਨਾ ਕੰਪਨੀ ਦੇ ਵੱਲੋਂ ਨਾ ਕੁਝ ਜਵਾਬ ਆਏ। ਉਹਨਾਂ ਜਵਾਬਾਂ ਦੀ ਜਦੋਂ ਪੜਚੋਲ ਕੀਤੀ ਤਾਂ ਉਹਨਾਂ ਵਿੱਚ ਬੜੇ ਹੈਰਾਨੀਜਨਕ ਤੱਥ ਨਿਕਲ ਕੇ ਸਾਹਮਣੇ ਆਏ ਆ, ਜਿਹੜੇ ਅੱਜ ਦੇ ਦਿਨ ਮੈਂ ਆਪ ਸਭ ਸੰਗਤ ਦੇ ਨਾਲ ਸਾਂਝੇ ਕਰਨਾ ਚਾਹੁੰਦਾ। ਸਾਡਾ ਇੱਕ ਸਵਾਲ ਸੀਗਾ ਕਿ ਰੁਚੀਰਾ ਪੇਪਰਸ ਲਿਮਟਿਡ ਦੀ ਜਿਹੜੀ ਮਿੱਲ ਆ, ਉਹਦੇ ਕੋਲ ਪਾਣੀ ਕਿੱਥੋਂ ਆਉਣਾ ਜਿਸ ਪਾਣੀ ਦੇ ਨਾਲ ਪੇਪਰ ਬਣਾਇਆ ਜਾਣਾ। ਉਹਦਾ ਜਵਾਬ ਸੀਗਾ ਉਹਨਾਂ ਦਾ ਵੀ ਉਹ ਪਾਣੀ ਹੈ ਜਿਹੜਾ ਉਹ ਸਤਲੁਜ ਦਰਿਆ ਦੇ ਵਿੱਚੋਂ ਅੱਗੇ ਮਾਲਵੇ ਦੀ ਰੀੜ੍ਹ ਦੀ ਹੱਡੀ ਕਹੀ ਜਾਣ ਵਾਲੀ ਸਰਹੰਦ ਨਹਿਰ ਹੈ ਜਿਹੜੀ, ਇਹਦੇ ਵਿੱਚੋਂ ਦਿੱਤਾ ਜਾਣਾ। ਤੇ ਪ੍ਰਤੀ ਦਿਨ ਜਿਹੜਾ ਉਹ ਪਾਣੀ ਆ ਉਹ ਕਿੰਨੀ ਅਮਾਉਂਟ ਦੇ ਵਿੱਚ, ਕਿੰਨੇ ਲੀਟਰਾਂ ਦੇ ਵਿੱਚ ਦਿੱਤਾ ਜਾਣਾ, ਉਹਦੀ ਗਿਣਤੀ ਹੈ, ਮਿਣਤੀ ਹੈ ਜਿਹੜੀ, ਉਹ ਇੱਕ ਕਰੋੜ ਸਤਵੰਜਾ ਲੱਖ ਲੀਟਰ ਪ੍ਰਤੀ ਦਿਨ। ਫੇਰ ਦੱਸ ਦਿੰਦਾ, ਇੱਕ ਕਰੋੜ ਸਤਵੰਜਾ ਲੱਖ ਲੀਟਰ ਪ੍ਰਤੀ ਦਿਨ, ਜਿਹਦੇ ਵਿੱਚੋਂ ਇੱਕ ਕਰੋੜ ਲੀਟਰ ਪਾਣੀ ਰੋਜ਼ਾਨਾ ਕੈਮੀਕਲ ਯੁਕਤ ਹੋ ਕੇ ਅੱਗੇ ਬਾਕੀ ਪਾਣੀ ਨੂੰ ਖਰਾਬ ਕਰੂਗਾ, ਜਿਹਦੇ ਵਾਸਤੇ ਕੋਈ ਟਰੀਟਮੈਂਟ ਪਲਾਂਟ ਹੈ ਜਾਂ ਵਟਐਵਰ ਜੋ ਵੀ ਹੈਗਾ। ਮੈਂ ਉਹਨਾਂ ਹੁਣ ਪਹਿਲਾਂ ਜਿਹੜੀ ਅਮਾਉਂਟ ਨਹਿਰ ਦੇ ਵਿੱਚੋਂ ਆਉਣੀ ਆ, ਨਹਿਰ ਦੇ ਵਿੱਚੋਂ ਇੱਕ ਕਰੋੜ ਸਤਵੰਜਾ ਲੱਖ ਲੀਟਰ ਪਾਣੀ ਆਉਣਾ ਰੋਜ਼ਾਨਾ ਦਾ। ਅੰਕੜਾ ਦੇਖਣ ਨੂੰ ਛੋਟਾ ਲੱਗਦਾ ਵੀ ਇੱਕ ਵੱਡੀ ਮਿੱਲ ਨੂੰ ਚਲਾਉਣ ਵਾਸਤੇ ਇੱਕ ਕਰੋੜ ਸਤਵੰਜਾ ਲੱਖ ਲੀਟਰ ਪਾਣੀ ਕੁਝ ਵੀ ਨਹੀਂ ਹੈ, ਪਰ ਜਦੋਂ ਅਸੀਂ ਇਹਨਾਂ ਦੀ ਗਿਣਤੀ ਮਿਣਤੀ ਕੀਤੀ, ਗਿਣਤੀ ਮਿਣਤੀ ਦੇ ਵਿੱਚ ਆਉਂਦਾ ਸਾਡੇ ਕੋਲ ਵੀ ਰੋਜ਼ਾਨਾ ਦੇ ਇੱਕ ਕਰੋੜ ਸਤਵੰਜਾ ਲੱਖ ਲੀਟਰ ਪਾਣੀ ਨੂੰ ਜਦੋਂ ਅਸੀਂ ਤੀਹ ਦਿਨ ਤੇ ਵੰਡਿਆ ਵੀ ਤੀਹ ਦਿਨ ਦੇ ਵਿੱਚ ਕੁੱਲ ਕਿੰਨਾ ਪਾਣੀ ਆਊਗਾ, ਉਹਨੂੰ ਮਲਟੀਪਲਾਈ ਕੀਤਾ, ਗੁਣਾ ਕੀਤਾ। ਉੱਥੇ ਉੱਥੇ ਸਾਡੇ ਕੋਲ ਨਿਕਲ ਕੇ ਆਇਆ ਵੀ ਤੀਹ ਦਿਨ ਦੇ ਵਿੱਚ ਇਹ ਪੇਪਰ ਮਿਲ ਆ ਜਿਹੜੀ ਸੰਤਾਲੀ ਕਰੋੜ ਦਸ ਲੱਖ ਲੀਟਰ ਪਾਣੀ ਤੀਹ ਦਿਨ ਦੇ ਵਿੱਚ ਵਰਤੂਗੀ। ਕੋਈ ਨਹੀਂ, ਆ ਜਾਣ ਤੇ ਕਾਲ ਕੱਟ ਦੂ, ਕੁਛ ਨਾ ਚੱਕੀ। ਸੰਤਾਲੀ ਕਰੋੜ ਦਸ ਲੱਖ ਲੀਟਰ ਪਾਣੀ ਜਿਹੜਾ ਹੈਗਾ ਉਹ ਤੀਹ ਦਿਨ ਦੇ ਵਿੱਚ ਇਹ ਕੰਪਨੀ ਵਰਤੂਗੀ। ਜਦੋਂ ਇਸੇ ਅੰਕੜੇ ਨੂੰ ਅੱਗੇ ਚੱਲੀਏ ਵੀ ਕਿੰਨੇ ਬਣ ਜਾਂਦਾ ਇੱਕ ਸਾਲ ਦਾ, ਜਦੋਂ ਅਸੀਂ ਇਹਦਾ ਹਿਸਾਬ ਕਿਤਾਬ ਲਾਇਆ, ਇੱਕ ਸਾਲ ਦੇ ਵਿੱਚ ਇਹ ਕੰਪਨੀ ਤਕਰੀਬਨ ਪੰਜ ਅਰਬ ਪੈਂਹਠ ਕਰੋੜ ਵੀਹ ਲੱਖ ਲੀਟਰ ਪਾਣੀ ਪ੍ਰਤੀ ਸਾਲ ਦਰਿਆਈ ਤੇ ਨਹਿਰੀ ਪਾਣੀ ਦੀ ਵਰਤੋਂ ਕਰੂਗੀ। ਪੰਜ ਅਰਬ ਪੈਂਹਠ ਕਰੋੜ ਵੀਹ ਲੱਖ ਲੀਟਰ ਪਾਣੀ ਬਣ ਜਾਂਦਾ। ਸੁਣਨੇ ਨੂੰ ਠੀਕ ਆ ਵੀ ਪੰਜ ਅਰਬ ਲੀਟਰ, ਪੈਂਹਠ ਕਰੋੜ ਵੀਹ ਲੱਖ ਲੀਟਰ ਪਾਣੀ ਆ, ਪਰ ਫਿਰ ਅਸੀਂ ਦੇਖਿਆ ਵੀ ਇਹਨੂੰ ਵਰਤ ਕੇ ਦੇਖੀਏ ਵੀ ਇਹ ਤਾਂ ਕੁਦਰਤ ਦਾ ਤੋਹਫਾ ਹੈ ਪਾਣੀ, ਜੋ ਉੱਪਰ ਗਲੇਸ਼ੀਅਰਾਂ ਚੋਂ ਪਿਘਲ ਕੇ ਭਾਖੜਾ ਡੈਮ ਚ ਨੂੰ ਹੋ ਕੇ ਜਾਂ ਸਤਲੁਜ ਦਰਿਆ ਦੇ ਵਿੱਚ ਨੂੰ ਹੋ ਕੇ ਫਿਰ ਇਹ ਮਾਲਵੇ ਦੀ ਰੀੜ੍ਹ ਦੀ ਹੱਡੀ ਕਹੀ ਜਾਣ ਵਾਲੀ ਸਰਹੰਦ ਨਹਿਰ ਦੇ ਰਾਹੀਂ ਇੱਥੇ ਤੱਕ ਪਹੁੰਚਣਾ। ਇਹ ਕਿਸੇ ਦੀ ਜਗੀਰ ਨਹੀਂ ਹੈ ਪਾਣੀ, ਇਹ ਪੰਜਾਬ ਦੇ ਹਿੱਸੇ ਦਾ ਪਾਣੀ ਹੈ, ਇਹ ਪੰਜਾਬ ਦੇ ਲੋਕਾਂ ਦੇ ਹਿੱਸੇ ਦਾ ਪਾਣੀ ਹੈ। ਇਹਦੇ ਮਾਲਕ ਪੰਜਾਬ ਦੇ ਲੋਕ ਨੇ, ਪੰਜਾਬ ਦੀ ਧਰਤੀ ਇਸ ਪਾਣੀ ਦੀ ਮਾਲਕ ਆ। ਕੋਈ ਸਰਕਾਰ, ਕੋਈ ਸਿਆਸੀ ਲੋਕ, ਕੋਈ ਫੈਕਟਰੀ, ਕੋਈ ਕੰਪਨੀ ਇਹਦੀ ਮਾਲਕ ਨਹੀਂ ਹੈ। ਜਦੋਂ ਅਸੀਂ ਇਹਨੂੰ ਵੰਡਿਆ ਅੱਗੇ ਪੰਜ ਅਰਬ ਪੈਂਹਠ ਕਰੋੜ ਵੀਹ ਲੱਖ ਲੀਟਰ ਨੂੰ ਜਦੋਂ ਅਸੀਂ ਵੰਡਿਆ ਪੰਜਾਬ ਦੇ ਮੁਤਾਬਕ, ਤਾਂ ਜਦੋਂ ਪੰਜਾਬ ਦੀ ਵਸੋਂ ਦੇ ਅੰਕੜੇ ਅਸੀਂ ਕੱਢਣੇ ਚਾਹੇ ਤਾਂ ਉਹਦੇ ਵਿੱਚ ਅੰਕੜੇ ਸਾਹਮਣੇ ਆਏ ਵੀ ਪੰਜਾਬ ਦੀ ਵਸੋਂ ਜਿਹੜੀ ਭਗਵੰਤ ਮਾਨ ਸਾਹਿਬ ਕੋਡ ਕਰਦੇ ਆ, ਸਾਡੇ ਮੁੱਖ ਮੰਤਰੀ ਪੰਜਾਬ, ਉਹ ਕੋਡ ਕਰਦੇ ਨੇ ਵੀ ਸਾਢੇ ਤਿੰਨ ਕਰੋੜ ਲੋਕਾਂ ਦਾ ਮੈਂ ਕਸਟੋਡੀਅਨ ਹਾਂ, ਨੁਮਾਇੰਦਾ। ਇਹ ਪਿਛਲੇ ਦਿਨੀ ਉਹਨਾਂ ਨੇ ਸਾਡੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਕਿਹਾ। ਹੁਣ ਸਾਢੇ ਤਿੰਨ ਕਰੋੜ ਪੰਜਾਬ ਦੀ ਵਸੋਂ ਆ ਜੀ, ਤੇ ਡਾਕਟਰਸ ਨੇ ਜਿਹੜੇ ਉਹ ਇਹ ਸਲਾਹ ਦਿੰਦੇ ਆ ਵੀ ਘੱਟ ਤੋਂ ਘੱਟ ਢਾਈ ਲੀਟਰ ਪਾਣੀ ਪ੍ਰਤੀ ਦਿਨ ਇੱਕ ਆਮ ਇਨਸਾਨ ਨੂੰ ਜਿਉਂਦੇ ਰਹਿਣ ਵਾਸਤੇ ਜਾਂ ਵਧੀਆ ਸਿਹਤ ਵਾਸਤੇ ਜ਼ਰੂਰੀ ਹੈ, ਢਾਈ ਲੀਟਰ ਪ੍ਰਤੀ ਦਿਨ।
ਪੰਜਾਬ ਦੀ ਵਸੋਂ ਹੈਗੀ ਸਾਢੇ ਤਿੰਨ ਕਰੋੜ, ਤੇ ਜਦੋਂ ਸਾਢੇ ਤਿੰਨ ਕਰੋੜ ਨੂੰ ਢਾਈ ਲੀਟਰ ਦੇ ਨਾਲ ਗੁਣਾ ਕਰਦੇ ਆ ਤਾਂ ਜਿਹੜੀ ਰੇਸ਼ੋ ਨਿਕਲ ਕੇ ਆਉਂਦੀ ਆ, ਉਹ ਆਉਂਦੀ ਆ ਅੱਠ ਕਰੋੜ ਪਝੱਤਰ ਲੱਖ ਲੀਟਰ ਪ੍ਰਤੀ ਦਿਨ ਪੰਜਾਬ ਨੂੰ ਜਿਉਂਦੇ ਰਹਿਣ ਵਾਸਤੇ ਪੀਣ ਵਾਲੇ ਪਾਣੀ ਦੀ ਲੋੜ ਆ। ਮੈਂ ਸਿਰਫ ਪੀਣ ਵਾਲੇ ਪਾਣੀ ਦੀ ਗੱਲ ਕਰ ਰਿਹਾ ਇੱਥੇ, ਹੋਰ ਵਰਤੋਂ ਵਾਲੇ ਪਾਣੀ ਦੀ ਗੱਲ ਨਹੀਂ ਕਰਦਾ। ਯਾਨੀ ਜੇ ਪੰਜਾਬ ਨੇ ਇੱਕ ਦਿਨ ਵਾਸਤੇ ਤੰਦਰੁਸਤ ਜਿਉਂਦੇ ਰਹਿਣਾ ਤਾਂ ਡਾਕਟਰਾਂ ਦੀ ਸਲਾਹ ਦੇ ਮੁਤਾਬਕ ਪੂਰੇ ਪੰਜਾਬ ਨੂੰ ਅੱਠ ਕਰੋੜ ਪਝੱਤਰ ਲੱਖ ਲੀਟਰ ਪਾਣੀ ਦੀ ਰੋਜ਼ਾਨਾ ਲੋੜ ਆ। ਹੁਣ ਇਹਦੇ ਵਿੱਚ ਅਸੀਂ ਅੱਗੇ ਗਏ, ਜਦੋਂ ਅਸੀਂ ਪੰਜਾਬ ਦਾ ਪਾਣੀ ਹਿੱਸੇ ਦਾ ਕੱਢਿਆ ਵੀ ਇੱਕ ਦਿਨ ਦਾ ਇੰਨਾ ਬਣਦਾ, ਅੱਠ ਕਰੋੜ ਪਝੱਤਰ ਲੱਖ ਲੀਟਰ ਬਣਦਾ, ਤਾਂ ਜਦੋਂ ਅਸੀਂ ਉਹਨੂੰ ਡਿਵਾਈਡ ਕੀਤਾ ਪੰਜ ਅਰਬ ਪੈਂਹਠ ਕਰੋੜ ਵੀਹ ਲੱਖ ਲੀਟਰ ਦੇ ਨਾਲ, ਜਿਹੜਾ ਇਸ ਰੁਚੀਰਾ ਪੇਪਰਸ ਮਿਲ ਨੂੰ ਦਰਿਆਈ ਤੇ ਨਹਿਰੀ ਪਾਣੀ ਸਰਹੰਦ ਨਹਿਰ ਦੇ ਜ਼ਰੀਏ ਸਾਡੀ ਅੱਜ ਦੀ ਸਰਕਾਰ ਦੇਣ ਲੱਗੀ ਆ, ਤਾਂ ਉਹਦੇ ਮੁਤਾਬਕ ਸਤਵੰਜਾ ਤੋਂ ਅਠਵੰਜਾ ਪੰਜਾਬ ਇਸ ਕੰਪਨੀ ਦੇ ਵੱਲੋਂ ਇੱਕ ਸਾਲ ਦੇ ਵਿੱਚ ਵਰਤਿਆ ਜਾਣਾ, ਇੱਕ ਸਾਲ ਦੇ ਵਿੱਚ ਵਰਤ ਕੇ ਗੰਦਾ ਕੀਤਾ ਜਾਣਾ ਪਾਣੀ ਹੈ ਜਿਹੜਾ, ਉਸ ਪਾਣੀ ਨੂੰ ਪੀ ਕੇ ਜਿਉਂਦੇ ਰਹਿ ਸਕਦੇ ਆ। ਹੈਰਾਨੀਜਨਕ ਅੰਕੜਾ, ਹੈਰਾਨੀਜਨਕ। ਸਤਵੰਜਾ ਅਠਵੰਜਾ ਪੰਜਾਬ ਜਿੰਨਾ ਪਾਣੀ ਪੀ ਕੇ ਜਿਉਂਦੇ ਰਹਿ ਸਕਦੇ ਆ, ਉਨਾ ਪਾਣੀ ਇਸ ਪੇਪਰ ਮਿਲ ਨੇ ਇੱਕ ਸਾਲ ਦੇ ਵਿੱਚ ਗੰਦਾ ਕਰ ਦੇਣਾ, ਖਰਾਬ ਕਰ ਦੇਣਾ। ਉਹ ਵੀ ਉਹ ਪਾਣੀ ਜਿਹਦੀ ਕੀਮਤ ਕੋਈ ਨਹੀਂ, ਜਿਹਦਾ ਮੁੱਲ ਕੋਈ ਨਹੀਂ, ਜਿਹੜਾ ਪੰਜਾਬ ਦੇ ਹਿੱਸੇ ਦਾ ਪਾਣੀ ਆ, ਦਰਿਆਵਾਂ ਦਾ ਪਾਣੀ ਆ ਜਿਹੜਾ, ਨਹਿਰਾਂ ਦਾ ਪਾਣੀ ਆ ਜਿਹੜਾ, ਕੁਦਰਤੀ ਸੋਮਿਆਂ ਦਾ ਪਾਣੀ ਆ ਜਿਹੜਾ, ਜਿਹਦਾ ਮਾਲਕ ਪੰਜਾਬ ਹੈ, ਪੰਜਾਬ ਦਾ ਹਰ ਇੱਕ ਵਸਨੀਕ ਜਿਹਦਾ ਮਾਲਕ ਹੈ। ਭਗਵੰਤ ਮਾਨ ਸਾਹਿਬ ਦੇ ਕਹਿਣ ਦੇ ਮੁਤਾਬਕ ਸਾਢੇ ਤਿੰਨ ਕਰੋੜ ਲੋਕ ਇਸ ਪਾਣੀ ਦੇ, ਇਸ ਦਰਿਆਈ ਪਾਣੀ ਦੇ ਮਾਲਕ ਹੈ। ਸਤਵੰਜਾ ਅਠਵੰਜਾ ਪੰਜਾਬ ਜਿਉਂਦੇ ਰਹਿ ਸਕਦੇ ਆ ਉਨੇ ਪਾਣੀ ਨਾਲ ਜਿੰਨਾ ਪਾਣੀ ਇਸ ਇੱਕ ਕੱਲੀ ਫੈਕਟਰੀ ਨੇ ਇੱਕ ਸਾਲ ਦੇ ਵਿੱਚ ਖਤਮ ਕਰ ਦੇਣਾ। ਇਹ ਤਾਂ ਆ ਗਿਆ ਦਰਿਆਈ ਪਾਣੀ। ਉਸ ਤੋਂ ਬਾਅਦ ਜਿਹੜਾ ਇਹਨੇ ਇਹ ਡਿਸਚਾਰਜ ਕਰਨਾ ਪਾਣੀ ਫਿਰ ਅੱਗੇ ਸਤਵੰਜਾ ਅਠਵੰਜਾ ਪੰਜਾਬ ਜਿਉਂਦੇ ਰੱਖਣ ਦੀ ਤਾਕਤ ਰੱਖਣ ਵਾਲਾ ਇੰਨੀ ਅਮਾਉਂਟ ਦਾ ਪਾਣੀ, ਉਹ ਅੱਗੇ ਕਿੰਨੇ ਲੀਟਰ ਪਾਣੀ ਅੱਗੇ ਨਾਲਿਆਂ ਰਾਹੀਂ, ਧਰਤੀ ਦੇ ਵਿੱਚ ਸੀਪੇਜ ਦੇ ਰਾਹੀਂ ਸਿਮ ਕੇ ਕਿੰਨੇ ਅਰਬਾਂ ਖਰਬਾਂ ਲੀਟਰ ਪਾਣੀ ਨੂੰ ਅੱਗੇ ਖਤਮ ਕਰੂਗਾ, ਜਿਹੜਾ ਗਰਾਊਂਡ ਵਾਟਰ ਸਾਡਾ ਧਰਤੀ ਦੇ ਥੱਲੇ ਵਾਲਾ ਪਾਣੀ ਹੈ ਜਿਹੜਾ।
ਹੈਰਾਨੀਜਨਕ ਤੱਥ ਨੇ। ਅੱਜ ਪੰਜਾਬ ਸਰਕਾਰ, ਪੰਜਾਬ ਸਰਕਾਰ ਦੇ ਮੰਤਰੀ, ਸਾਰੇ ਅਹੁਦੇਦਾਰ, ਹੋਰ ਵੀ ਪਾਰਟੀਆਂ ਵਾਲੇ, ਪਿੱਛੇ ਸਰ ਪਾਰਟੀ ਮੀਟਿੰਗ ਵੀ ਹੋਈ। ਕੋਈ ਭਾਖੜਾ ਡੈਮ ਤੇ ਜਾ ਰਿਹਾ, ਕੋਈ ਨੰਗਲ ਡੈਮ ਤੇ ਜਾ ਰਿਹਾ, ਤੇ ਅੱਜ ਬਾਰੀ ਸਿਰ ਸਾਡੇ ਹਲਕੇ ਦੇ ਐਮਐਲਏ ਕੀਰਤਪੁਰ ਬੈਠੇ ਸੀ ਇਸੇ ਮਸਲੇ ਦੇ ਵਿੱਚ। ਉਹ ਵੀ ਕਿਸੇ ਪਾਸੇ ਗਏ ਤੇ ਧਰਨਾ ਲਾਉਣ। ਉੱਥੇ ਮੁਰਦਾਬਾਦ ਜਿੰਦਾਬਾਦ ਹੋ ਰਹੀ ਹੈ, ਬੀਜੇਪੀ ਮੁਰਦਾਬਾਦ, ਫਲਾਣੀ ਪਾਰਟੀ ਮੁਰਦਾਬਾਦ, ਸਿਆਸਤ ਹੋ ਰਹੀ ਹੈ। ਰੋ ਰਹੇ ਆ, ਪਿੱਟ ਸਿਆਪਾ ਕਰ ਰਹੇ ਆ, ਇੱਕ ਬੂੰਦ ਪਾਣੀ ਨਹੀਂ ਹੈ ਪੰਜਾਬ ਦੇ ਕੋਲ ਵਾਧੂ ਕਹਿ ਰਹੇ ਨੇ। ਚਲੋ ਸੱਚ ਵੀ ਆ, ਹੈ ਵੀ ਨਹੀਂ ਪਾਣੀ, ਠੀਕ ਆ, ਉਹ ਲੜਾਈ ਤੁਹਾਡੀ ਤਾਰੀਫੇ ਕਾਬਲ ਆ, ਲੜ ਰਹੇ ਹੋ, ਠੀਕ ਆ। ਪਰ ਜਿਹੜਾ ਇਹ ਚੁੱਪ ਚਪੀਤੇ ਅੰਦਰਲੀ ਮਿਲੀ ਭੁਗਤ ਦੇ ਨਾਲ ਜਿਹੜਾ ਇਹ ਸਤਵੰਜਾ ਅਠਵੰਜਾ ਪੰਜਾਬਾਂ ਦੇ ਪਾਣੀ, ਪੀਣ ਵਾਲਾ ਪਾਣੀ ਚੁੱਪ ਚਪੀਤੇ ਡਾਕਾ ਮਰਵਾਇਆ ਜਾ ਰਿਹਾ, ਇਹਦਾ ਜ਼ਿੰਮੇਵਾਰ ਕੌਣ? ਇਹਦਾ ਜਵਾਬਦੇਹ ਕੌਣ? ਇਹਦਾ ਰਾਖਾ ਕੌਣ? ਕੌਣ ਕਰੂ ਇਹਦੀ ਰਾਖੀ? ਇਹ ਪਾਣੀ ਵੀ ਤਾਂ ਦਰਿਆਈ ਪਾਣੀ ਆ, ਇਹ ਪਾਣੀ ਵੀ ਉਹਨਾਂ ਡੈਮਾਂ ਦੇ ਵਿੱਚ ਨੂੰ ਹੋ ਕੇ ਹੀ ਆਉਂਦਾ, ਇਹ ਪਾਣੀ ਵੀ ਸਤਲੁਜ ਦਰਿਆ ਤੋਂ ਅੱਗੇ ਨਹਿਰ ਸਰਹਿੰਦ ਨਹਿਰ ਦੇ ਵਿੱਚ ਪੈਂਦਾ, ਇਹ ਵੀ ਤਾਂ ਉਹੀ ਪਾਣੀ ਹੈ। ਇਹ ਪਾਣੀ ਦੀ ਰਾਖੀ ਕੌਣ ਕਰੂਗਾ? ਉੱਥੇ ਸਿਆਸਤ ਹੈ, ਉੱਥੇ ਸਿਆਸਤ ਚਮਕਣੀ ਆ ਵੀ ਪਾਣੀਆਂ ਦੇ ਰਾਖੇ, ਤੇ ਚਮਕੌਰ ਸਾਹਿਬ ਆ ਕੇ ਪਾਣੀਆਂ ਦਾ ਡਾਕਾ ਆਪ ਮਰਵਾਉਣ ਲੱਗੇ ਹੋਏ ਆ। ਤੇ ਕੋਡ ਕਰ ਰਹੇ ਆ, ਕਹਿ ਰਹੇ ਆ ਵੀ ਇਹ ਕਾਂਗਰਸ ਸਰਕਾਰ ਨੇ ਇਹ ਮਿੱਲ ਨੂੰ ਜ਼ਮੀਨ ਦਵਾਈ ਆ। ਸਹੀ ਆ, ਦਵਾਈ ਆ, ਕੰਡੇ ਬੀਜੇ ਸਾਡੇ ਵਾਸਤੇ ਉਹਨਾਂ ਨੇ, ਕੋਈ ਝੂਠ ਨਹੀਂ ਤੇ ਗੱਲ ਦੇ ਵਿੱਚ। ਪਰ ਜਿਹੜੇ ਕੰਡੇ ਕਾਂਗਰਸ ਸਰਕਾਰ ਦੇ ਵਿੱਚ ਕਾਂਗਰਸੀਆਂ ਨੇ ਬੀਜੇ, ਉਹਨਾਂ ਕੰਡਿਆਂ ਨੂੰ ਹੁਣ ਬੜਾ ਕੌਣ ਕਰਨ ਲੱਗਿਆ ਹੋਇਆ? ਤਿੰਨ ਸਾਲ ਹੋ ਗਏ ਤੁਹਾਨੂੰ ਇਸ ਇਲਾਕੇ ਦੀ ਨੁਮਾਇੰਦਗੀ ਕਰਦੇ ਆ, ਸਾਲ ਹੋ ਗਿਆ ਐਮਪੀ ਮਲਵਿੰਦਰ ਸਿੰਘ ਕੰਗ ਨੂੰ ਨੁਮਾਇੰਦਗੀ ਕਰਦੇ ਆ। ਤੁਸੀਂ ਕਿੰਨੇ ਕੁ ਕੰਡੇ ਚੁੱਕਤੇ ਇੱਥੋਂ? ਤੁਸੀਂ ਚੁੱਕਤੇ? ਹੁਣ ਜਿਹੜੀਆਂ ਇਸ ਰੁਚੀਰਾ ਪੇਪਰਜ਼ ਮਿਲ ਨੂੰ ਐਨਓਸੀ ਮਿਲ ਰਹੀਆਂ, ਉਹ ਕਿਹੜਾ ਡਿਪਾਰਟਮੈਂਟ ਆ? ਕਿਹੜੀ ਸਰਕਾਰ ਦੇ ਅੰਡਰ ਆਉਂਦੇ ਡਿਪਾਰਟਮੈਂਟ ਉਹ?
ਉਹ ਐਨਓਸੀਆਂ ਕਿਉਂ ਮਿਲ ਰਹੀਆਂ? ਹੁਣ ਕੰਡੇ ਕੌਣ ਚੁਗੂ? ਕੋਈ ਵੀ ਨਹੀਂ। ਤੀਹ ਅਪ੍ਰੈਲ ਨੂੰ ਪਬਲਿਕ ਹੀਅਰਿੰਗ ਹੋਈ। ਪਬਲਿਕ ਹੀਅਰਿੰਗ ਦੇ ਵਿੱਚ ਕੰਪਨੀ ਨੇ ਸਾਡੇ ਇੱਕ ਸਵਾਲ ਦਾ ਜਵਾਬ ਦਿੱਤਾ। ਜਦੋਂ ਉਹਨੂੰ ਪੁੱਛਿਆ ਵੀ ਤੁਹਾਡੇ ਕੋਲ ਪਾਣੀ ਕਿੱਥੋਂ ਆਊ, ਉਹ ਕਹਿੰਦੇ ਨਹਿਰੀ ਪਾਣੀ ਆਊਗਾ। ਕੌਣ ਦੇਊ? ਕਹਿੰਦੇ ਪੰਜਾਬ ਸਰਕਾਰ ਦੇਊਗੀ। ਤੇ ਪੰਜਾਬ ਦੇ ਵਿੱਚ ਸਰਕਾਰ ਕਿਹਦੀ ਹੈ ਜੀ ਹੁਣ? ਇਹ ਇਕਰਾਰ ਕਿਹਨੇ ਕੀਤਾ ਇਹਨਾਂ ਨਾਲ? ਕਿ ਵੀ ਚੰਨੀ ਕਰ ਗਿਆ, ਕਿ ਵੀ ਕਾਂਗਰਸ ਕਰ ਗਈ? ਦੂਜਾ ਸਵਾਲ ਸੀ ਸਾਡਾ ਕੰਪਨੀ ਨੂੰ, ਰੋਜ਼ਾਨਾ ਦੇ ਇੱਕ ਕਰੋੜ ਲੀਟਰ ਪਾਣੀ, ਗੰਦੇ ਪਾਣੀ ਨੂੰ ਸਾਂਭਣ ਵਾਸਤੇ ਦੋ ਸੌ ਕਿੱਲਾ ਚਾਹੀਦਾ ਜੇ ਸਿੰਚਾਈ ਕਰਦੇ ਆ ਦਰਖਤ ਲਾ ਕੇ, ਤੇ ਸੱਤਵੇਂ ਦਿਨ ਪਾਣੀ ਲੱਗਣਾ ਕੇ ਛੇ ਦਿਨ ਦਾ ਪ੍ਰਤੀ ਦਿਨ ਦੇ ਮੁਤਾਬਕ ਬਾਰਾਂ ਸੌ ਕਿੱਲਾ ਬਣ ਜਾਂਦਾ ਜ਼ਮੀਨ ਦਾ, ਜਿਹੜਾ ਕੰਪਨੀ ਨੂੰ ਸਿਰਫ ਪਾਣੀ ਪਾਣੀ ਵਾਸਤੇ ਚਾਹੀਦਾ, ਜਿਹੜਾ ਗੰਦਾ ਪਾਣੀ ਉਹਨਾਂ ਨੇ ਸਾਂਭਣਾ। ਤੇ ਉਹਨਾਂ ਦਾ ਜਵਾਬ ਸੀ ਵੀ ਸਾਨੂੰ ਇਹ ਜ਼ਮੀਨ ਸਰਕਾਰ ਦਊਗੀ, ਸਾਨੂੰ ਭਰੋਸਾ ਦਿੱਤਾ ਸਰਕਾਰ ਨੇ ਵੀ ਤੁਸੀਂ ਮਿੱਲ ਲਾਓ, ਤੁਹਾਡੇ ਵਾਸਤੇ ਇਹ ਜ਼ਮੀਨ ਦਾ ਪ੍ਰਬੰਧ ਸਰਕਾਰ ਕਰੂਗੀ। ਤੇ ਭਾਈ ਸਾਹਿਬ ਹੁਣ ਸਰਕਾਰ ਹੈ ਕਿਹਦੀ ਆ? ਹੁਣ ਤਾਂ ਕਾਂਗਰਸ ਨਹੀਂ ਹੈ, ਹੁਣ ਤਾਂ ਚੰਨੀ ਨਹੀਂ ਹੈ ਮੁੱਖ ਮੰਤਰੀ, ਹੁਣ ਤਾਂ ਭਗਤ ਸਿੰਘ ਦੇ ਵਾਰਸ ਹੈ। ਹੁਣ ਕੌਣ ਕਰੂਗਾ ਰਾਖੀ? ਮਿਹਣੋ ਮਿਹਣੀ ਹੋਣ ਲੱਗੇ ਹੋਏ ਆ, ਬੱਚਿਆਂ ਵਾਲੇ ਕੰਮ ਕਰ ਰਹੇ ਆ, ਬੱਚਿਆਂ ਵਾਲੇ, ਹੋਰ ਇਸ ਤੋਂ ਬਿਨਾਂ ਕੁਝ ਵੀ ਨਹੀਂ ਹੈ। ਹੁਣ ਅਗਲੀ ਗੱਲ, ਆਹ ਲਾਈਨ ਪਈ ਹੋਈ ਆ, ਇੱਥੇ ਕੋਈ ਬਿਲਡਿੰਗ ਨਹੀਂ, ਕੋਈ ਕੁਝ ਨਹੀਂ ਸੀ ਨਾ ਹੁਣ ਤੱਕ ਹੈਗਾ। ਉਹ ਮੀਟਰ ਲੱਗ ਗਏ ਬੜੇ ਬੜੇ ਆ ਕੇ। ਇਹ ਕਿਹੜੀ ਸਰਕਾਰ ਨੇ ਲਵਾਏ? ਜੇ ਇਹ ਕਾਂਗਰਸ ਨੇ ਲਵਾਏ ਫਿਰ ਤੁਸੀਂ ਕਿਉਂ ਨਹੀਂ ਪਟਵਾਏ? ਆਮ ਬੰਦੇ ਨੇ ਕਿਸੇ ਨੇ ਮੀਟਰ ਲਾਉਣਾ ਹੋਵੇ, ਕੋਈ ਮਕਾਨ ਪਾਉਂਦਾ ਹੋਵੇ, ਉਹਨੂੰ ਕਹਿੰਦੇ ਤੈਨੂੰ ਆਰਜੀ ਮੀਟਰ ਲੱਗੂਗਾ ਤੇ ਮਹਿੰਗੀ ਯੂਨਿਟ ਮਿਲੂਗੀ। ਇਹਨਾਂ ਦੇ ਪੱਕੇ ਮੀਟਰ ਲੱਗੇ ਹੋਏ, ਇਹ ਕੌਣ ਕਰਾ ਰਿਹਾ? ਉਹ ਤੋਂ ਬਾਅਦ ਅਸੀਂ ਕੰਪਨੀ ਨੂੰ ਸਵਾਲ ਪੁੱਛਿਆ ਵੀ ਆ ਸੜਕਾਂ, ਆਵਾਜਾਈ, ਪੁਲ, ਵੀ ਇਹ ਪੁਲ ਨੇ ਤਾਂ ਝਾਲ ਝੱਲਣੀ ਨਹੀਂ ਤੁਹਾਡੀ ਆਵਾਜਾਈ ਦੀ। ਕਹਿੰਦੇ ਵੀ ਸਾਡੀ ਸਰਕਾਰ ਨਾਲ ਗੱਲ ਹੋਈ ਆ, ਸਰਕਾਰ ਕਹਿੰਦੀ ਅਸੀਂ ਤੁਹਾਨੂੰ ਨਵਾਂ ਪੁਲ ਲਾ ਕੇ ਦਵਾਂਗੇ। ਤੇ ਕਿਹੜੀ ਸਰਕਾਰ ਨਾਲ ਗੱਲ ਹੋਈ ਹੈ ਜੀ? ਉਹ ਕਿਹਦੀ ਸਰਕਾਰ ਆ?
ਮੇਰੇ ਖਿਆਲ ਦੇ ਵਿੱਚ ਥੋੜੀ ਯਾਦਦਾਸ਼ਤ ਕਮਜ਼ੋਰ ਹੋ ਗਈ। ਮਲਵਿੰਦਰ ਸਿੰਘ ਕੰਗ ਐਮਪੀ ਸਾਹਿਬ ਤੇ ਸਾਡੇ ਚਮਕੌਰ ਤੋਂ ਜਿਹੜਾ ਐਮਐਲਏ ਆ, ਤੁਹਾਡੀ ਯਾਦਦਾਸ਼ਤ ਕਮਜ਼ੋਰ ਹੋ ਗਈ। ਤੁਸੀਂ ਭੁੱਲ ਗਏ ਵੀ ਪੰਜਾਬ ਦੇ ਵਿੱਚ ਤੁਹਾਡੀ ਪਾਰਟੀ ਦੀ ਸਰਕਾਰ ਆ ਤੇ ਤੁਸੀਂ ਹੀ ਉਹਦੇ ਨੁਮਾਇੰਦੇ ਆ ਚੁਣੇ ਹੋਏ। ਮਲਵਿੰਦਰ ਸਿੰਘ ਕੰਗ ਤੀਹ ਤਰੀਕ ਦੇ ਇਕੱਠ ਨੂੰ ਦੇਖਣ ਤੋਂ ਬਾਅਦ ਉਹ ਆਪਣੇ ਪੈਰੋਕਾਰਾਂ ਰਾਹੀਂ ਇੱਥੇ ਪਹੁੰਚਦਾ ਤੇ ਸਾਡੇ ਕੁਝ ਯੋਧੇ ਹੱਥ ਜੋੜ ਕੇ ਮੂਹਰੇ ਖੜੇ ਆ, ਉਹਨੂੰ ਵਾਤਾਵਰਨ ਦਿਖਾ ਰਹੇ ਆ। ਕਿਸੇ ਨੇ ਵੀ ਉਹਨੂੰ ਸਵਾਲ ਨਹੀਂ ਪੁੱਛਿਆ, ਸਿਰਫ ਇੱਕ ਲੱਖੀ ਤੋਂ ਬਿਨਾਂ। ਤਰਲੇ ਲੱਗੇ ਹੋਏ ਕੱਢਣ, ਉਹਨੂੰ ਕਿਸੇ ਨੇ ਸਵਾਲ ਪੁੱਛਿਆ ਵੀ ਸਰਕਾਰ ਪਾਣੀ ਕਿਉਂ ਦੇ ਰਹੀ ਆ? ਹੁਣ ਸਰਕਾਰ ਕਿਹਦੀ ਆ? ਕਿਹੜੀ ਸਰਕਾਰ ਆ ਜਿਹਨੇ ਜ਼ਮੀਨ ਦੇਣੀ ਉਹਨਾਂ ਨੂੰ? ਕਿਹੜੀ ਸਰਕਾਰ ਆ ਜਿਹੜੀ ਕਹਿੰਦੀ ਹੈ ਵੀ ਤੁਹਾਨੂੰ ਪੁਲ ਲਾ ਕੇ ਦੇਣਾ ਸੀ ਨਵਾਂ? ਸਾਡੇ ਵਾਸਤੇ ਤਾਂ ਲੱਗਿਆ ਨਹੀਂ ਪੁਲ, ਉਹਦੇ ਵਾਸਤੇ ਪੁਲ ਲਾ ਕੇ ਦੇਣਾ। ਉਹ ਕਿਹੜੀ ਸਰਕਾਰ ਹੈ? ਉਹਨੂੰ ਪੁੱਛਿਆ ਕਿਸੇ ਨੇ ਸਵਾਲ? ਨਹੀਂ। ਯਾਰੀਆਂ ਪਕਾਉਣ ਲੱਗ ਗਏ, ਪਿੱਚ ਤਿਆਰ ਕਰਨ ਲੱਗ ਗਏ, ਜ਼ਮੀਨ ਤਿਆਰ ਕਰਕੇ ਦੇਣ ਲੱਗ ਗਏ ਸਿਆਸੀ ਤੌਰ ਤੇ। ਲੋਕਾਂ ਨੇ ਤੁਹਾਨੂੰ ਤਾਕਤ ਬਖਸ਼ੀ, ਇਹਦਾ ਸਹੀ ਇਸਤੇਮਾਲ ਕਰੋ। ਐਵੇਂ ਨਹੀਂ ਘਬਰਾਈਦਾ ਹੁੰਦਾ, ਐਵੇਂ ਨਹੀਂ ਡਰੀਦਾ ਹੁੰਦਾ। ਕੌਣ ਕਰੂਗਾ ਰਾਖੀ ਇਸ ਪਾਣੀ ਦੀ? ਹੁਣ ਮੈਂ ਸੱਦਾ ਦਿੰਦਾ ਤੁਹਾਨੂੰ ਦੋਨਾਂ ਨੂੰ, ਐਮਐਲਏ ਨੂੰ ਤੇ ਐਮਪੀ ਨੂੰ, ਐਮਪੀ ਅਨੰਦਪੁਰ ਸਾਹਿਬ ਮਲਵਿੰਦਰ ਸਿੰਘ ਕੰਗ ਨੂੰ ਤੇ ਜਿਹੜਾ ਚਮਕੌਰ ਸਾਹਿਬ ਤੋਂ ਐਮਐਲਏ ਆ, ਵੀ ਆਪਾਂ ਅਨਾਉਂਸਮੈਂਟ ਕਰਾਉਂਦੇ ਆ, ਇਲਾਕਾ ਆਊਗਾ ਆਪਣੇ ਹੱਕਾਂ ਵਾਸਤੇ, ਆ ਪਾਣੀ ਦੀ ਰਾਖੀ ਕਰੀਏ। ਕਰਿਆ ਆ ਉੱਥੇ ਅੱਜ ਮੁਰਦਾਬਾਦ ਜਿੰਦਾਬਾਦ, ਆ ਇੱਥੇ ਆ, ਇਸ ਪਾਣੀ ਦੀ ਰਾਖੀ ਕਰ। ਇਸ ਪਾਣੀ ਦੀ ਰਾਖੀ ਕਰਦਿਆਂ ਆ ਕਹਿ ਵੀ ਜਿਹੜਾ ਕੰਪਨੀ ਨੂੰ ਪਾਣੀ ਦੇ ਰਿਹਾ, ਜਿਹੜੀ ਸਰਕਾਰ ਕੰਪਨੀ ਨੂੰ ਰੁਚੀਰਾ ਪੇਪਰਜ਼ ਮਿਲ ਨੂੰ ਜਿਹੜੀ ਸਰਕਾਰ ਪਾਣੀ ਦੇਣ ਲੱਗੀ ਆ, ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਜਿਹੜੀ ਸਰਕਾਰ ਇਹਨਾਂ ਨੂੰ ਪੁਲ ਬਣਾ ਕੇ ਦੇਣ ਲੱਗੀ ਆ, ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਜਿਹੜੀ ਸਰਕਾਰ ਇਹਨਾਂ ਵੱਲੋਂ ਕੀਤੇ ਗਏ ਗੰਦੇ ਪਾਣੀ ਨੂੰ ਸਾਂਭਣ ਵਾਸਤੇ, ਅੱਗੇ ਧਰਤੀ ਦੇ ਵਿਚਲੇ ਹੇਠਲੇ ਪਾਣੀ ਨੂੰ ਗੰਦਾ ਕਰਨ ਵਾਸਤੇ ਬਾਰਾਂ ਸੌ ਕਿੱਲਾ ਜ਼ਮੀਨ ਦੇਣ ਲੱਗੀ ਆ, ਮੁਰਦਾਬਾਦ ਮੁਰਦਾਬਾਦ। ਆ ਕਹਿ ਨਾਲ ਦੋਨੋਂ ਜਣੇ ਆਓ, ਆਓ ਆਪਣੇ ਲੋਕਾਂ 'ਚ ਜਿਨ੍ਹਾਂ ਨੇ ਤੁਹਾਨੂੰ ਚੁਣਿਆ, ਆਓ ਲੋਕਾਂ ਦੀ ਲੜਾਈ ਲੜੋ। ਮੈਂ ਵਾਅਦਾ ਕਰਦਾ ਫਿਰ ਐਮਐਲਏ ਮੇਰੇ ਤੇ ਗੁੱਸਾ ਕਰਦਾ ਵੀ ਮੈਨੂੰ ਫਲਾਣਾ ਕਹਿਤਾ, ਮੈਨੂੰ ਢਮਕਾਣਾ ਕਹਿਤਾ। ਚੱਲ ਆ ਲੜ ਲੋਕਾਂ ਦੀ ਲੜਾਈ ਆਪਣਿਆਂ ਦੀ। ਤੇਰੇ ਗਲ ਦੇ ਵਿੱਚ ਗੁਲਾਬ ਦੇ ਫੁੱਲਾਂ ਦਾ ਹਾਰ ਪਾ ਕੇ, ਮੋਢੇ ਚੱਕ ਕੇ ਤੈਨੂੰ ਗੱਡੀ ਦੀ ਛੱਤ ਤੇ ਬਿਠਾ ਕੇ ਪਿੰਡ ਪਿੰਡ ਤੇਰਾ ਸਨਮਾਨ ਨਾ ਕਰਵਾ ਕੇ ਲਿਆਏ ਤਾਂ ਸਾਨੂੰ ਕਹਿ ਦੀ ਤੂੰ ਆ ਇੱਕ ਵਾਰ ਆ ਮੁਰਦਾਬਾਦ ਕਹਿ ਇੱਥੇ ਆ ਕੇ, ਹੁਣ ਕਹਿ ਇੱਥੇ ਆ ਕੇ ਵੀ ਦਰਿਆਈ ਪਾਣੀਆਂ ਨੂੰ, ਨਹਿਰੀ ਪਾਣੀਆਂ ਨੂੰ ਪਲੀਤ ਕਰਨ ਵਾਲੇ ਮੁਰਦਾਬਾਦ, ਬਰਬਾਦ ਕਰਨ ਵਾਲੇ ਮੁਰਦਾਬਾਦ, ਸਰਹੰਦ ਨਹਿਰ ਦੇ ਵਿੱਚੋਂ ਰੁਚੀਰਾ ਪੇਪਰ ਮਿਲ ਨੂੰ ਪਾਣੀ ਦਾ ਡਾਕਾ ਮਰਵਾਉਣੇ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਤਵੰਜਾ ਅਠਵੰਜਾ ਪੰਜਾਬਾਂ ਦੇ ਹਿੱਸੇ ਦਾ ਪਾਣੀ ਇੱਕ ਸਾਲ ਦੇ ਵਿੱਚ ਗੰਧਲਾ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ। ਆ ਕਹਿ ਦੋਹੇ ਜਣੇ ਆਓ, ਦੇਖਾਂ ਮੈਂ ਤੁਹਾਡੇ ਤਿਲਾਂ 'ਚ ਕਿੰਨਾ ਕੁ ਤੇਲ ਆ, ਤੁਹਾਡੀਆਂ ਲੱਤਾਂ ਭਾਰ ਝੱਲਦੀਆਂ। ਔਖਾ ਨਾ ਕਹਿਣਾ, ਨਹੀਂ ਕਹਿ ਹੋਣਾ। ਮੈਂ ਇਲਾਕੇ ਦੇ ਲੋਕਾਂ ਨੂੰ ਵੀ ਕਹਿੰਦਾ ਜਾਗਰੂਕ ਹੋ ਜਾਓ। ਆ ਮੈਂ ਇਹਨਾਂ ਦੇ ਨਾ ਪੇਪਰ ਕਢਵਾਏ ਆ, ਇਹਨਾਂ ਦੇ ਬਿਹਾਫ ਤੇ ਬੋਲ ਰਿਹਾ ਮੈਂ, ਇਹਨਾਂ ਦੇ ਬਿਹਾਫ ਤੇ। ਆ ਮੈਂ ਕਢਵਾ ਕੇ ਲੈ ਕੇ ਆਇਆ ਤਾਂ ਇਹਨਾਂ 'ਚ ਇੱਕ ਇੱਕ ਚੀਜ਼ ਆ, ਪੇਪਰ ਮਿਲ ਦੇ ਕਿੰਨਾ ਪਾਣੀ ਆਉਣਾ, ਕਿਹੜੇ ਪਾਸੇ ਨੂੰ ਆਉਣਾ ਤੇ ਇੰਨਾ ਹੀ ਆਉਣਾ ਜਾਂ ਕਿੰਨਾ ਆਉਣਾ, ਇਹ ਤਾਂ ਕਾਗਜ਼ਾਂ 'ਚ ਆ। ਇੱਕ ਕਰੋੜ ਸਤਵੰਜਾ ਲੱਖ ਲੀਟਰ ਰੋਜ਼ ਦਾ, ਸਤਵੰਜਾ ਅਠਵੰਜਾ ਪੰਜਾਬਾਂ ਦੇ ਹਿੱਸੇ ਦਾ ਪਾਣੀ ਇੱਕ ਸਾਲ ਦਾ। ਇਹ ਤਾਂ ਉਹ ਜਿਹੜਾ ਕਾਗਜ਼ਾਂ 'ਚ ਲਿਖਿਆ, ਜਿਹੜਾ ਇਹ ਤੋਂ ਬਿਨਾਂ ਚੋਰੀ ਆਉਣਾ ਉਹਦੀ ਗਿਣਤੀ ਕੋਈ ਨਹੀਂ, ਉਹਦਾ ਹਿਸਾਬ ਕੋਈ ਨਹੀਂ। ਕੌਣ ਹੈ ਜ਼ਿੰਮੇਵਾਰ? ਇਲਾਕੇ ਦੀ ਸੰਗਤ ਆਪ ਤੈਅ ਕਰੂਗੀ। ਇਹ ਕਹਿੰਦੇ ਨਾ ਵੀ ਉਹਨਾਂ ਨੇ ਲਾਤੀ ਮਿੱਲ, ਉਹਨਾਂ ਨੇ ਜ਼ਮੀਨ ਦਵਾਈ ਆ, ਲਾਈ ਆ, ਦਵਾਈ ਆ ਉਹਨਾਂ ਨੇ ਜ਼ਮੀਨ, ਮੁੱਕਰਦਾ ਨਹੀਂ ਮੈਂ, ਸੱਚ ਆ ਗੱਲ ਇਹ, ਦਵਾਈ ਆ, ਗਲਤ ਦਵਾਈ ਆ, ਕੰਡੇ ਬੀਜੇ, ਪਰ ਕੰਡੇ ਤਾਂ ਸੱਜਣੋਂ ਤੁਸੀਂ ਵੀ ਨਹੀਂ ਚੁਗੇ, ਤੁਸੀਂ ਵੀ ਉਹ ਕੰਡਿਆਂ ਨੂੰ ਪਾਲ ਕੇ ਬੜਾ ਲੱਗੇ ਹੋਏ ਕਰਨ। ਤੇ ਆ ਜਿਹੜੀ ਤੁਸੀਂ ਸਿਆਸਤ ਖੇਲਣ ਲੱਗੇ ਵੇ ਨਾ ਸਾਡੇ ਬੰਦਿਆਂ ਨੂੰ, ਉਹਨਾਂ ਨੂੰ ਮੈਨੂਪਲੇਟ ਕਰ ਕਰਕੇ, ਇਹ ਚੱਲਣਾ ਨਹੀਂ ਹੈਗਾ ਕੰਮ, ਇਹ ਨਹੀਂ ਚੱਲਣਾ ਹੈਗਾ। ਆਓ ਮੁਰਦਾਬਾਦ ਕਹੀਏ ਉਹਨਾਂ ਲੋਕਾਂ ਨੂੰ ਜਿਹੜੇ ਦਰਿਆਈ ਪਾਣੀਆਂ ਦੀ ਲੁੱਟ ਕਰ ਰਹੇ ਨੇ। ਆਓ ਮੁਰਦਾਬਾਦ ਕਹੀਏ ਉਸ ਸਰਕਾਰ ਨੂੰ ਜਿਹੜੀ ਇਹੋ ਜਿਹੀ ਪੇਪਰ ਮਿੱਲਾਂ ਨੂੰ ਇੰਨੇ ਕਰੋੜ ਲੀਟਰ ਪੰਜਾਬ ਦੇ ਲੋਕਾਂ ਦਾ ਪਾਣੀ ਬਰਬਾਦ ਕਰਨ ਵਾਸਤੇ ਦੇ ਰਹੀ ਹੈ। ਆਓ ਮੁਰਦਾਬਾਦ ਕਹੀਏ ਇਹਨਾਂ ਪੇਪਰ ਮਿੱਲ ਵਾਲਿਆਂ ਨੂੰ ਜਿਹੜੇ ਆਪਣੇ ਸੌੜੇ ਸਵਾਰਥਾਂ ਦੀ ਪੂਰਤੀ ਵਾਸਤੇ ਲੋਕਾਂ ਦੇ ਜਨ ਜੀਵਨ ਵਾਸਤੇ ਕੁਦਰਤ ਵੱਲੋਂ ਮਿਲਿਆ ਹੋਇਆ ਤੋਹਫਾ ਪਾਣੀ ਦੀ ਨਿਆਮਤ ਨੂੰ ਗੰਧਲਾ ਕਰ ਰਹੇ ਨੇ, ਭਾਵੇਂ ਉਹ ਦਰਿਆਈ ਆ, ਭਾਵੇਂ ਉਹ ਨਹਿਰੀ ਆ ਤੇ ਭਾਵੇਂ ਉਹ ਧਰਤੀ ਦੇ ਹੇਠਲਾ ਪਾਣੀ ਆ। ਹਲਕੇ ਸੰਗਤ ਨੂੰ ਬੇਨਤੀ ਆ, ਇਕਜੁੱਟ ਰਹੋ, ਇਹਨਾਂ ਦੀ ਗੱਲਾਂ ਵਿੱਚ ਨਾ ਆਇਓ। ਇਹ ਜਿਹੜੇ ਆ ਮਿਹਣੋ ਮਿਹਣੀ ਵਾਲਾ ਮੈਚ ਚੱਲਦਾ, ਇਹਨਾਂ 'ਚ ਨਹੀਂ ਫਸਣੇ ਵਾਲੇ ਅਸੀਂ। ਸਾਡਾ ਨਿਸ਼ਾਨਾ ਸਿੱਧਾ, ਅਰਜਨ ਦੇ ਵਾਂਗੂ ਮੱਛੀ ਦੀ ਕੇਵਲ ਅੱਖ ਦਿਖਦੀ ਹੈ, ਕੇਵਲ ਰੁਚੀਰਾ ਪੇਪਰਜ਼ ਮਿਲ ਦਿਖ ਰਹੀ ਹੈ, ਹੋਰ ਕੁਝ ਵੀ ਨਹੀਂ ਦਿਖ ਰਿਹਾ ਹੈਗਾ, ਆਪਣਾ ਵਜੂਦ ਵੀ ਨਹੀਂ ਦਿਖ ਰਿਹਾ। ਅਸੀਂ ਤਾਂ ਮਾੜੇ ਹਾਂ, ਬਹੁਤ ਮਾੜੇ ਹਾਂ, ਤੁਸੀਂ ਚੰਗੇ ਆ, ਸਾਬਤ ਕਰੋ। ਆਓ ਇਲਾਕੇ ਦੀ ਲੜਾਈ ਲੜੋ, ਪਾਣੀਆਂ ਦੀ ਲੜਾਈ ਲੜੀਏ। ਇੱਥੇ ਵੀ ਲੜਾਈ ਆ, ਕੱਲੀ ਉਹ ਉੱਥੇ ਨਹੀਂ ਹੈ ਜਿੱਥੇ ਕੈਮਰੇ ਲੈ ਕੇ ਸਿਆਸਤ ਲੈ ਕੇ ਜਮਾਉਂਦੇ ਆ। ਇਹ ਵੀ ਉਹੀ ਪਾਣੀ ਆ, ਇਹ ਵੀ ਉਹਨਾਂ ਡੈਮਾਂ ਦੇ ਵਿੱਚ ਨੂੰ ਆਇਆ ਹੋਇਆ ਪਾਣੀ ਆ ਜਿਹਨੂੰ ਬਰਬਾਦ ਕਰਨ ਲੱਗੇ ਆ। ਸਤਵੰਜਾ ਅਠਵੰਜਾ ਪੰਜਾਬ ਜਿੰਨੇ ਪਾਣੀ ਨੂੰ ਪੀ ਕੇ ਜਿਉਂਦਾ ਰਹਿ ਸਕਦੇ ਆ, ਓਨਾ ਪਾਣੀ ਤੁਹਾਡੀ ਇਸ ਪੇਪਰ ਮਿਲ ਦੇ ਤੋਹਫੇ ਨੇ ਇੱਕ ਸਾਲ ਦੇ ਵਿੱਚ ਦਰਿਆਈ ਪਾਣੀ ਦੇ ਰੂਪ ਦੇ ਵਿੱਚ ਬਰਬਾਦ ਕਰਨਾ। ਤੇ ਜਿਹੜਾ ਅੱਗੇ ਉਹਨੇ ਧਰਤੀ ਦੇ ਭੇਜ ਕੇ, ਧਰਤੀ ਦੇ ਵਿੱਚ ਭੇਜ ਕੇ, ਡੰਪ ਕਰਕੇ, ਨਾਲਿਆਂ 'ਚ ਪਾ ਕੇ, ਸੂਏ 'ਚ ਪਾ ਕੇ, ਬੁੱਢੇ ਨਾਲੇ 'ਚ ਪਾ ਕੇ ਜਿਹੜਾ ਹੋਰ ਅਰਬਾਂ ਖਰਬਾਂ ਲੀਟਰ ਹੋਰ ਪਾਣੀ ਖਰਾਬ ਕਰਨਾ, ਉਹਦੀ ਗਿਣਤੀ ਮਿਣਤੀ ਕੋਈ ਨਹੀਂ ਕਰ ਸਕਦਾ ਹੈ, ਉਹ ਬੜੀ ਔਖੀ ਹੈ। ਇਲਾਕੇ ਸੰਗਤ ਨੂੰ ਸਨਿਮਰ ਬੇਨਤੀ, ਇਕਜੁੱਟ ਰਹੋ, ਲੜਾਈ ਨੂੰ ਅੱਗੇ ਲੈ ਕੇ ਜਾਵਾਂਗੇ, ਲਿਆਕਤ ਨਾਲ ਲੜਾਈ ਲੜਾਂਗੇ, ਨਿੱਜੀ ਸਵਾਰਥਾਂ ਤੋਂ ਉੱਪਰ ਉੱਠ ਕੇ ਲੜਾਈ ਲੜਾਂਗੇ। ਕਰੋ ਜੋ ਕਰਨਾ, ਨਿੱਜੀ ਚੱਕਰ ਦੇ ਵਿੱਚ ਪਰਵਾਹ ਨਹੀਂ ਕੋਈ ਹੈਗੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।